ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਚਾਰ ਸੌ ਨੂੰ ਗਾਵਾਂ ਦਿਖਾਵਾਂਗੇ ਗੱਬਣਾ, ਇੱਕ ਤਾਜੀ ਸੂਈ ਤੇ ਇੱਕ ਦਿਖਾਵਾਂਗੇ ਵੱਛੀ। ਟੋਟਲ ਨਗ ਤੁਹਾਨੂੰ ਛੇ ਦਿਖਾ ਦਾਂਗੇ। ਆਪਾਂ ਗੱਗੀ ਕੋਲੇ ਪਹੁੰਚੇ ਹੋਏ ਆ, ਝਾੜੋਂ ਵਾਲੇ ਕੋਲੇ। ਗਾਵਾਂ ਵੀ ਚੰਗੀ ਕੁਆਲਿਟੀ ਦੀਆਂ ਨੇ ਤੇ ਜਿਹੜੇ ਰੇਟ ਨੇ, ਰੇਟ ਵੀ ਬਾਈ ਦੇ ਨਾਰਮਲੀ ਹੁੰਦੇ ਨੇ ਪਸ਼ੂ ਦੀ ਕੁਆਲਿਟੀ ਦੇ ਹਿਸਾਬ ਨਾਲ। ਸ਼ੁਰੂਆਤ ਇੱਧਰਲੇ ਪੱਖ ਤੋਂ ਕਰਾਂਗੇ। ਆ ਜਾ ਗੱਗੀ ਫਿਰ।
ਸਤਿ ਸ਼੍ਰੀ ਅਕਾਲ ਬਾਈ, ਹੋਰ ਬਾਈ?
ਹੋਰ ਕਿਵੇਂ ਆ?
ਠੀਕ ਆ, ਵਧੀਆ।
ਚੜ੍ਹਦੀ ਕਲਾ?
ਕਿਰਪਾ ਬਾਈ ਬਾਬੇ ਨਾਨਕ ਦੀ, ਵਧੀਆ ਚੱਲਦਾ, ਵਧੀਆ ਚੱਲਦਾ ਵੀਰੇ ਪੂਰਾ ਵਧੀਆ।
ਚੱਲਦਾ ਕੰਮ ਫੁੱਲ? ਤਾਜੀ ਸੂਈ ਵੀ ਵੇਚਾਂਗੇ ਅੱਜ।
ਹਾਂਜੀ ਹਾਂਜੀ, ਤਾਜੀ ਸੂਈ ਵੇਚਦੇ ਹੁਣੀ ਸੂਈ ਆ GuRi, ਇਹ ਵੀਹ ਮਿੰਟ ਹੋਇਆ ਵੱਛੀ ਨੂੰ ਸੂਈ ਨੂੰ।
ਠੀਕ ਆ,
ਹਾਂਜੀ ਵੀਰੇ, ਪਹਿਲਾਂ ਇੱਧਰ ਹੀ ਦਿਖਾ ਦੇਣਾ, ਫਿਰ ਉਹ ਲਾਸਟ ਤੇ ਤਾਜੀ ਦਾ ਤਾਜੀ ਮਗਰੋਂ ਦਿਖਾ ਦਾਂਗੇ।
ਤਾਜੀ ਐਂਡ ਤੇ ਦਿਖਾ ਦਾਂਗੇ ਨਾ। ਆ ਮਾਰ ਗਰੀ ਕੈਮਰਾ ਇਹਦੇ ਓਏ, ਕਿਹੜੀ ਕਿਹੜੀ ਆ ਗਈ ਕੰਪਨੀ ਅੱਜ?
ਇਹ ਵੀਰੇ ਆ ਗਈ, ਮੰਨ ਲਾ ਵੀ ਐਚ ਐਫ ਤੇ ਏਅਰ ਸਾਈਡ ਦਾ ਵੀ ਕਹਿ ਸਕਦੇ ਆ ਵੀਰੇ ਆਪਾਂ ਨੂੰ, ਜਿਵੇਂ ਲਾਲੀ ਜੀ ਪੈਂਦੀ ਆ, ਏਅਰ ਸਾਈਡ ਦਾ ਕ੍ਰਾਸ ਆ ਗਈ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਥਣ ਲੇਵੇ ਦੀ ਸਾਫ ਆ, ਥੱਲੋਂ ਵੱਛੀ ਬਹੁਤ ਚੰਗੀ ਆ, ਥਣ ਥੂਣ ਬਹੁਤ ਸੋਹਣਾ, ਲੇਵੇ ਦੀ ਖੁੱਲੀ ਆ।
ਥਣ ਲੇਵੇ ਦੀ ਸਾਫ ਆ ਜਮਾ ਹਨਾ। ਸੂਆ ਕਿਹੜਾ?
ਸੂਆ ਜਮਾ ਓਰੀਜਨਲ ਦੂਜਾ ਵੀਰੇ, ਦੰਦਾਂ 'ਚ ਹੀ ਆ ਬੈੜ ਵੀਰੇ GuRi.
ਤੋਰ ਖੋਲ ਕੇ। ਠੀਕ ਆ ਗੱਲ।
ਹਾਂ,
ਆ ਸੂਆ ਆ ਗਿਆ ਦੂਜਾ ਤੇ ਆ ਗਈ ਸੱਜਣੋ ਇਹ ਕ੍ਰੋਸ ਅੰਗ ਚ, ਗਰਮੀ ਗੁਰਮੀ ਮੰਨਣ ਵਾਲਾ ਸੀਨ ਨਹੀਂ ਹੈਗਾ।
ਗਰਮੀ ਵਾਲੇ ਤੋਹਫੇ ਨੇ ਵੀਰੇ, ਗਰਮੀ ਵਾਲਾ ਸਿਸਟਮ ਨਹੀਂ ਹੈਗਾ। ਏਅਰ ਸਰ ਮੰਨ ਕੇ ਲੈ ਲੈ ਚਾਹੇ ਜਿਹੜੀ ਕ੍ਰਾਸ, ਜਿਹੜੀ ਬਰੀਡ ਬਰੀਡ ਯਾਰ, ਬਾਕੀ ਵੀਡੀਓ ਦੇਖਣ ਵਾਲੇ ਆਪਾਂ ਨੂੰ ਵੱਧ ਪਤਾ ਵੀ ਕਿਹੜੀ ਬਰੀਡ 'ਚ ਪੈਂਦੀ ਅਗਲੇ ਨੂੰ।
ਬੱਚੇ ਇਹ ਸਾਰੀਆਂ ਬਰੀਡਾਂ ਦੀ ਪਾ ਦੂਗੀ, ਐਚ ਐਫ ਦਾ ਵੀ ਪਾ ਦੂ, ਜਰਸੀ ਦਾ ਵੀ ਪਾ ਦੂ, ਐਰ ਸ਼ਹਿਰ ਦਾ ਵੀ ਪਾ ਦੂ।
ਹਾਂ,
ਤੇ ਬਾਕੀ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਬਾਡੀ 'ਚ ਸ਼ਾਈਨਿੰਗ ਬਹੁਤ ਆ ਵੱਛੀ ਦੇ, ਕੱਦ ਵਿੱਡ ਵੀ ਚੰਗਾ
ਬਾਕੀ GuRi ਥਣ ਥੁਣ ਬਹੁਤ ਸੋਹਣਾ ਲੱਗਿਆ ਵੱਛੀ ਨੂੰ, ਠੰਡੀ ਬਥੇਰੀ ਆ। ਐਂ ਵਜ੍ਹਾ ਥੱਲੇ ਲੈ GuRi ਲਈ ਇਧਰ ਲੈ, ਬਿਲਕੁਲ ਠੰਡੀ
ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ। ਦਿਖਾ ਦੇ ਗਰੀ ਨੇੜੇ ਲਾ ਕੇ ਕੈਮਰਾ ਸਮਾਰ ਕੇ ਓਏ। ਆ ਇੱਥੇ ਤੋਂ ਕਰਾ ਦੇ ਚੈੱਕ।
ਨਹੀਂ ਗੱਬਣਾ ਬੈਠਣ ਨਹੀਂ ਹੁੰਦੀ, ਠੰਡੀ ਸੀਲ ਆ ਵੱਛੀ ਪੂਰੀ, ਸ਼ਾਈਨਿੰਗ ਸੂਨਿੰਗ ਸਾਫ ਆਈ ਸਫਾਈ ਬਹੁਤ ਆ ਵੱਛੀ ਦੀ।
ਆ ਲੈ ਚੱਲ ਬਈ ਐ ਨੂੰ। ਸੱਤਰ ਨੰਬਰ ਫਾਰਮ ਆ ਗਿਆ ਇਹਦਾ ਹੈ, ਸੱਤਰ ਨੰਬਰ ਆ ਗਿਆ ਇਹਦਾ।
ਹਾਂਜੀ ਹਾਂਜੀ ਵੀਰੇ,
ਤੇ ਇੱਥੋਂ ਅਡਰ ਕੁਆਲਿਟੀ ਕਰਾ ਦੇ ਚੈੱਕ ਗਰੀ, ਥਣ ਦਾ ਗੈਪ ਗੂਪ ਦਿਖਾ ਦੇ ਗਾਂ ਵਾਲੇ ਪੱਖ ਤੋਂ। ਲੈ ਚੱਲ ਘੁਮਾ ਕੇ ਉਧਰ ਨੂੰ। ਤੇ ਆ ਗਈ ਬਿਲਕੁਲ ਨਵੇਂ ਹਾਣ ਚ, ਲੈਗ ਸਕੋਰ ਵਾਲੇ ਪੱਖ ਤੋਂ ਵੀ ਮਜ਼ਬੂਤ ਆ ਤੇ ਸੁਭਾਅ ਦੀ ਵੀ ਠੰਡੀ ਆ ਗਈ, ਬਿਲਕੁਲ ਬਿਲਕੁਲ ਠੰਡੀ ਆ ਗਈ।
ਬੱਚੀ ਆ GuRi ਬੱਚੀ।
ਇੱਥੇ ਰੋਕ ਲਾ ਮਾੜੀ, ਇੱਥੇ ਰੋਕੀ, ਇਹ ਇੱਥੇ ਰੋਕ ਲਾ, ਇੱਥੋਂ ਦਿਖਾ ਦੇ ਆਹ ਚੀਜ਼, ਜਿਵੇਂ ਵਪਾਰੀ ਦੱਸਦੇ ਹੁੰਦੇ ਆ ਵੀ ਕਾਫੀ ਬਣੂਗੀ।
ਹਾਂ ਬਿਲਕੁਲ ਠੰਡੀ ਲੈ ਬਸ ਓਏ ਬਣਨਾ ਬਹੁਤਾ ਜੀ ਵੱਛੀ ਨੇ।
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਨਾ। ਕਿੰਨੇ ਕੁ ਦਿਨ ਕੱਢਦੀ ਆ?
ਨਹੀਂ GuRi ਪਿੱਛੇ ਦੇਖ ਹੈ GuRi, ਐ ਮਤਲਬ ਤਿਆਰੀ ਚ ਹੀ ਆ ਬਸ।
ਕਿੰਨੇ ਕੁ ਤਿਆਰੀ 'ਚ ਹੀ ਆ ਕੰਮ।
ਹਾਂ, ਅੱਜ ਰਾਤ ਰੂਤ ਨੂੰ ਬੱਚਾ ਧਰ ਦੇ, ਇੱਕ ਦੋ ਦਿਨ ਕੱਢ ਵੀ ਸਕਦੀ ਆ ਹਨਾ।
ਠੀਕ ਆ ਗੱਲ। ਆ ਲੈ ਘੁਮਾ ਕੇ ਬੰਨ੍ਹ ਦੇ ਬਾਈ।
ਆ ਜਾ ਭਾਈ, ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ, ਉਹ ਇਦਾਂ ਦੀਆਂ ਵੱਛੀਆਂ ਦਾ ਪਝੱਤਰ ਅੱਸੀ ਜਿੰਨਾ ਮਰਜ਼ੀ ਮੰਗਾ ਲਾ ਹਨਾ।
ਪੈਸੇ ਇਹਦੇ ਕਿੰਨੇ ਲੈ ਲਏਗਾ ਫਿਰ? ਹਾਂਜੀ,
ਇਹ ਵੱਛੀ ਆਪਾਂ ਸੱਤਰ ਹਜ਼ਾਰ ਦੀ ਦੇ ਦਾਂਗੇ, ਹਜ਼ਾਰ ਛੱਡ ਦਾਂਗੇ ਵਿੱਚ ਆਪਾਂ।
ਸੱਤਰ ਚੋਂ
ਹਾਂ, ਦੋ ਛੱਡ ਦਾਂਗੇ ਬਾਈ ਯਾਰ, ਹੋਰ ਦੱਸ ਹਾਰਟ ਦੀ ਜੇ ਕੋਈ ਫੋਨ ਲਾਓ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਅਠਾਹਠ ਦੀ। ਲੈ ਲੈ ਬਾਈ ਕਹਿੰਦਾ ਅਠਾਹਠ ਚੋਂ ਵੀ ਮਾਨਤਾਨ ਕਰ ਦਾਂਗੇ ਮੌਕੇ ਤੇ।
ਲੈ ਲੈ ਬਿਲਕੁਲ ਠੰਡੀ ਲੈ, ਗੱਬ-
ਸੁਭਾਅ ਦੀ ਠੰਡੀ ਸੀਲ ਤੇ ਕੁਆਲਿਟੀ ਆ ਗਈ ਫੁੱਲ ਵੱਛੀ ਜੀ।
ਗੱਬਣ ਦੀ ਤੋਰਾ ਮਾਰ ਕੇ ਖਾਣਾ ਤੈਨੂੰ। ਲੈ
ਚੱਲ ਪਰੇਸ਼ਾਨ ਨਾ ਕਰ ਗੱਬਣ ਨੂੰ, ਆ ਜਾ ਹੁਣ ਦੋ ਨੰਬਰ ਤੇ ਆ ਜਾ, ਆ ਜਾ।
ਲੈ
ਤਾਂ ਗੱਬਣ ਤਾਂ ਪਾਸ ਹੀ ਆ ਕੰਮ।
ਨਹੀਂ ਗੱਬਣ ਬੈਠਣੀ ਨਹੀਂ ਥੱਲੇ।
ਆ ਜਾ ਗੈਰੀ, ਤੂੰ ਹੁਣ ਮਾਰ ਦੇ ਦੋ ਨੰਬਰ ਵਾਲੀ ਤੇ ਕੈਮਰਾ। ਵਜਨ ਵਜੂਦ ਇਹ ਚ ਵੀ ਫੁੱਲ ਆ ਨਾ, ਠੰਡੀ ਆ ਵੀ।
ਇਹਦੇ ਵਜਨ ਵਜਨ ਵੱਡੀ ਆ, ਵਜਨ ਵਾਲੀ ਆ ਵੀਰੇ ਬੱਚੀ, ਠੰਡੀ ਬੜੀ ਬਹਿ ਜਾ, ਬਹੁਤ ਠੰਡੀ ਆ ਬੱਚੀ, ਥਣ ਦੇ ਵਿੱਚ ਬਿਲਕੁਲ ਸਾਫ ਆ।
ਤੋਰ ਖੋਲ ਕੇ। ਸੂਆ ਕਿਹੜਾ ਇਹਦਾ ਗੱਗੀ?
ਸੂਆ ਇਹਦਾ ਵੀ ਦੂਜਾ GuRi ਵੀਰੇ,
ਦੂਜਾ ਸੂਆ, ਥਣ ਇਹਨੂੰ ਖਾਸਾ ਚੰਗਾ ਲੱਗਿਆ ਨਾ,
ਥਣ ਬੜਾ ਚੰਗਾ ਲੱਗਿਆ। ਥਣ ਤਾਂ ਤੈਨੂੰ ਪਤਾ GuRi ਆਪਾਂ ਮਾੜੀ ਗਾਂ ਲੈਂਦੀ ਨਹੀਂ, ਥਣ ਸਾਰੀਆਂ ਸਾਫ ਨੇ ਆਪਣੇ ਕੋਲ ਬੱਚੀਆਂ।
ਤੇ ਆ ਗਈ ਫੁੱਲ ਵਜਨ ਵਾਲੀ।
ਹਾਂ, ਚਮਕ ਬਹੁਤ ਆ ਜੱਸੀ, ਚਮਕ ਚਮਕ ਬਾਡੀ ਬੂਡੀ ਬਹੁਤ ਸੋਹਣੀ ਆ ਬੱਚੀ ਨੂੰ ਜਿੰਨੀ ਹੈਗੀ ਆ GuRi, ਸਾਫ ਸੁਥਰੀ ਬਹੁਤ ਆ ਵੈੜ।
ਸੂਆ ਦੂਜਾ ਤੇ ਦਿਨ ਕਿੰਨੇ ਕੱਢ ਦੂਗਾ ਕੀ ਇਹ?
ਦਿਨ GuRi ਐ ਮੰਨ ਲਾ ਵੀ ਇਹਦਾ ਪਿਆ ਹਜੇ ਪੰਜ ਚਾਰ ਦਿਨ ਲੈ ਜੂ ਵੀਰੇ।
ਠੀਕ ਆ ਗੱਲ।
ਹਾਂ, ਇਹ ਤਾਂ ਵੀਹ ਤੋਂ ਪਲੱਸ ਚੱਲਣਾ GuRi ਇਹਨੇ ਵੀਰੇ ਬੱਚੀ ਨੇ, ਇਹਨੇ ਵੀਰੇ ਅਠਾਰਾਂ ਉੱਨੀ ਕਿਲੋ ਜਮਾ ਨਾਰਮਲ ਦੀ ਕੇ ਆ ਦੁੱਧ ਇਹ।
ਕੀ ਰਿਕਾਰਡ ਹੈ ਇਹਦਾ? ਠੀਕ ਆ ਗੱਲ,
ਹਾਂ, ਐਤਕੀ ਵੀਹ ਤੋਂ ਪਲੱਸ ਚੱਲੂ, ਵੀਹ ਮੰਨ ਕੇ ਲੈ ਲਓ ਬਾਈ ਜਿਹੜਾ ਮਰਜ਼ੀ ਬੈਠ ਨੂੰ।
ਠੀਕ ਆ ਗੱਲ।
ਹਾਂ,
ਤੇ ਬਾਕੀ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਤੇ ਬਾਡੀ ਵਾਲੇ ਪੱਖ ਤੋਂ, ਸ਼ਾਈਨਿੰਗ ਵਾਲੇ ਤੋਂ, ਆਰਡਰ ਕੁਆਲਿਟੀ ਵਾਲੇ ਤੋਂ ਤੇ ਲੈਗ ਸਕੋਰ ਵਾਲੇ ਤੋਂ ਸੌ ਦਾ ਸੌ ਹੀ ਆ। ਚੜਾਈ ਵਾਲੀ ਬਾਡੀ ਰੱਖਦੀ ਆ ਪਛਾਂ ਤੋਂ। ਫਿਕਸ ਜੀ ਕਿੰਨੇ ਕੁ ਦੀ ਹੋ ਜੂ ਇਹ ਗੱਗੀ?
ਇਹਦਾ ਵੀਰੇ ਮੁੱਲ ਜੇ ਪਝੱਤਰ ਕਰਾ ਲਏ, ਸੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ GuRi ਆਪਾਂ ਪੂਰੇ ਦੀ।
ਪੂਰੇ ਦੀ? ਜੇ ਜੋੜਾ ਹੀ ਲੈ ਲਿਆ ਕਿਸੇ ਨੇ
ਜੇ ਜੋੜਾ ਲੈ ਲਿਆ ਕੋਈ ਗੱਲ ਨੀ ਵੀਰੇ, ਮਾਨਤਾਨ ਕਰ ਦਾਂਗੇ, ਹੋ ਜੂ ਹੋ ਜੂ ਵੀਰੇ, ਕਰ ਦਾਂਗੇ ਵੀਰੇ, ਕਰ ਦਾਂਗੇ।
ਹੋ ਜੂ ਫਿਰ ਠਾਠ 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 ਦੇ ਭਾਅ ਨੂੰ।
ਮੋੜਦੇ ਨਹੀਂ ਵੀਰੇ ਯਾਰ, ਜਿਵੇਂ ਕੋਈ ਫੋਨ ਲਾਊਗਾ ਕੋਈ ਚੱਕਰ ਨਹੀਂ, ਚਾਹੇ ਬਚੇ ਚਾਹੇ ਨਾ ਬਚੇ, ਕੋਈ ਗੱਲ ਹੀ ਨਹੀਂ।
ਠੀਕ ਆ ਗੱਲ, ਠੀਕ ਆ ਗੱਲ। ਆ ਬਾਈ ਕਹਿੰਦਾ ਜੇ ਜੋੜਾ ਲੈਣਾ ਕਿਸੇ ਸੱਜਣ ਨੇ, ਜੋੜਾ ਬਿਲਕੁਲ ਭਾਅ 'ਚ ਦੇ ਦਿਆਂਗੇ। ਤੇ ਆਰਡਰ ਬਣਾਊਗੀ ਫੁੱਲ ਇਹ, ਹੈ ਨਾ।
ਬੱਚੀਆਂ ਚੰਗੀਆਂ ਨੇ, ਜਾਣ ਵਾਲੀਆਂ ਨੇ, ਮੋਟੀਆਂ ਨੇ ਬਈ, ਗਰਮੀ ਧੁੱਪ ਫਸਾਣ ਵਾਲੀਆਂ ਨੇ, ਜਿੱਥੇ ਮਰਜ਼ੀ ਬੰਨੀ ਰੱਖਿਓ, ਚਾਹੇ ਮੈਂ ਕਹਿੰਦਾ ਕਿ ਕੰਨਾਂ 'ਚ ਬੰਨ ਕੇ ਚੋਈ ਚੱਲੋ ਤਾਂ ਵੀ ਹਾਂ ਹਾਂ ਦੇਖੀ ਫੇਸ ਫੂਸ ਕਿੱਦਾਂ ਦੇ ਲੱਗੇ ਨੇ, ਬੱਚੀਆਂ ਨੇ ਯਾਰ GuRi, ਬਹਿੜਾ ਨਹੀਂ ਕਹਿ ਸਕਦੇ ਆਪਾਂ ਇਹਨਾਂ ਨੂੰ,
ਗਰਮੀ ਸਰਦੀ, ਗਰਮੀ ਸਰਦੀ ਚੱਲਣ ਵਾਲਾ ਉਹ ਆ। ਇਹਦਾ ਜਿਵੇਂ ਆਪਾਂ ਕਹਿੰਦੇ ਆ, ਬਾਈ ਕਹਿੰਦਾ ਜੇ ਪਿੜ ਚ ਬੰਨ ਕੇ ਚੋਲੋ ਜਿਵੇਂ।
ਜਿੱਥੇ ਮਰਜ਼ੀ ਚੋਲੇ, ਠੰਡੀਆਂ ਸੀਲ ਨਸਲ ਵਾਲੀਆਂ ਬੱਚੀਆਂ।
ਤੇ ਹੁਣ ਮਾਰਦੇ ਗਰੀ ਤਿੰਨ ਨੰਬਰ ਵਾਲੀ ਤੇ ਇੱਕ ਇਹਦੇ ਥਣ ਤੇ ਕੱਟ ਆ ਥੋੜਾ ਜਿਹਾ, ਦਿਖਾ ਦੀ ਥੋੜਾ ਜਿਹਾ।
ਇਹਦੇ ਯਾਰ GuRi ਥੋੜਾ ਥਣ ਤੇ ਕੱਟ ਲੱਗ ਗਿਆ, ਨਹੁੰ ਲੱਗ ਗਿਆ ਥੋੜਾ ਜਿਹਾ ਗਾਂ ਦਾ। ਹਾਂ, ਬੇਮੂਲ ਆਇਆ, ਬੇਮੂਲ ਆਇਆ ਕਹਿ ਸਕਦੇ ਆਪਾਂ ਨੂੰ, ਬੇਮੂਲ ਆ ਜ਼ਖਮ ਆ ਬੱਚੀ ਦੇ, ਉਹੀ ਆਪਾਂ ਭਾਅ ਚ ਦੇ ਦਾਂਗੇ GuRi.
ਠੀਕ ਆ, ਗਾਂ ਵਾਲੇ ਥਣ ਤੇ। ਠੀਕ ਆ ਗੱਲ। ਅੱਛਾ
ਹੁਣ ਤਾਂ ਬੱਚੀ ਪੈਂਹਠ ਸੱਤਰ ਹਜ਼ਾਰ ਦੀ ਆ, ਬੱਚੀ ਆਪਾਂ ਉਸ ਹਿਸਾਬ ਨਾਲ ਦੇ ਦਾਂਗੇ।
ਠੀਕ ਆ। ਕਿੰਨੇ ਹੀ ਦੇ ਦਾਂਗੇ ਆਪਾਂ ਜਮੀ ਇਹ?
ਬੱਚੀ ਆਪਾਂ ਯਾਰ ਜੇ ਕੋਈ ਸਾਂਭ ਲੂ ਬੰਦਾ ਹਨਾ, ਉਹ ਤਾਂ ਬੱਚੀ GuRi ਆਪਾਂ ਨੂੰ ਪਤਾ, ਆਪਾਂ ਰੋਜ਼ ਮਾਲ ਵੇਚਦੇ ਰਹਿੰਦੇ।
ਆ ਸਾਮੂਗਾ ਤਾਂ ਹੈਗਾ ਹੀ ਜਦੋਂ ਪੈਸੇ ਲਾਊ।
ਬੱਚੀ ਦਾ ਸੱਠ, ਹਾਂ ਬੱਚੀ ਸੱਠ ਬਾਹਠ ਹਜ਼ਾਰ ਦੀ ਆ, ਉਹ ਥਣ ਚੇਪਾ ਸਹੀ ਆਉਂਦਾ ਜਮਾ।
ਠੀਕ ਆ ਗੱਲ।
ਹਾਂ, ਇਹ ਬੱਚੀ GuRi ਆਪਾਂ ਦੇ ਦਾਂਗੇ ਪਚਵੰਜਾ ਹਜ਼ਾਰ ਦੀ, ਮਾਨਤਾਨ ਪੰਜ ਛੱਡ ਦਾਂਗੇ ਬਾਈ, ਹੋਰ ਦੱਸ ਪੂਰਾ ਪੰਜ ਛੱਡ ਦਾਂਗੇ।
ਕਿੰਨੇ ਦੀ ਹੋ ਜੂਗੀ? ਮਾਨ ਤਾਨ ਕੋਈ ਪੂਰਾ? ਇਹ ਥਣ ਕਰਕੇ ਆ ਕੰਮ
ਥਣ ਕਰਕੇ ਵੀਰੇ, ਨਹੀਂ ਬੱਚੀ ਆਪਾਂ ਪੈਂਹਠ ਹਜ਼ਾਰ ਤੋਂ ਸੌ ਵੀ ਨਹੀਂ ਕੱਟ ਦਿੰਦੇ।
ਆ, ਹੈਗੀ ਕੂੰਜ ਵਰਗੀ ਆ ਨਾ, ਤੇ ਆਰਡਰ ਵੀ ਸੋਹਣਾ ਬਣਾਊਗੀ।
ਜਮਾ ਕੂੰਜ ਵਰਗੀ ਚਮਕ ਵਾਲੀ ਕੁਆਲਿਟੀ ਵਾਲੀ ਬੱਚੀ ਆ।
ਸੂਆ ਦੂਜਾ ਵੀ ਕਿੰਨੇ ਦਿਨ ਕੱਢਦੀ ਆ?
ਇਹ ਦੂਜਾ ਵੀਰੇ ਥੋੜਾ ਡਰਦੀ ਆ ਇਹ GuRi, ਲੈ ਜੂ ਮੈਨੂੰ ਹਫਤਾ ਮੰਨ ਕੇ ਲੈ ਲਓ ਵੀਰੇ।
ਇੱਕ ਹਫਤਾ।
ਹਾਂ, ਦੁੱਧ ਸੁੱਖ ਰੱਖੇ ਪਰਮਾਤਮਾ, ਸੋਲਾਂ ਸਤਾਰਾਂ ਕਿਲੋ ਦੇਣਾ ਨਹੀਂ ਵੈੜ ਨੇ।
ਆਰਡਰ ਦੀ ਸ਼ੇਪ ਬਹੁਤ ਸੋਹਣੀ ਰੱਖਦੀ ਆ ਨਾ।
ਬਹੁਤ ਸੋਹਣੀ ਆ ਬੱਚੀ, ਦੇਖੀ ਲੈ ਕੁਆਲਿਟੀ।
ਹਾਂ, ਇੱਥੋਂ ਬੰਦੇ ਕਮਾ ਕੇ ਥੋੜਾ।
ਇਹ ਥੋੜਾ ਜਿਹਾ ਜੀ ਲਿਆਂਦੀ ਕਰਕੇ ਯਾਰ ਗੱਡੀ ਥੋੜੀ ਝਰੀਟ ਜੀ ਮਰਵਾ ਲਈ, ਡਰਦੀ ਹੈ।
ਠੀਕ ਹੈ ਗੱਲ।
ਹਾਂ, ਸਾਹ ਬਹੁਤ ਆ ਬੱਚੀ ਨੂੰ। ਹਲੋ
ਆ ਬਾਈ ਕਹਿੰਦਾ ਇਹ ਦੇ ਦਾਂਗੇ ਪੂਰੇ ਪੰਜਾਹ ਹਜ਼ਾਰ ਦੀ, ਕਿਉਂਕਿ ਥਣ ਤੇ ਥੋੜਾ ਜਿਹਾ ਜ਼ਖਮਾ ਗਾਂ ਵਾਲੇ ਤੇ ਉਹ ਆਪਾਂ ਤੁਹਾਨੂੰ ਦਿਖਾਤਾ। ਤੇ ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਆਪਦਾ ਚਾਹੇ ਨੇੜੇ ਆ ਕੇ ਲੈ ਜਾਓ ਬਾਈ ਤੋਂ ਚੈੱਕ ਕਰਕੇ। ਤੇ ਸ਼ਕੀਨ ਸ਼ਕੂਨ ਫੁੱਲ ਆ ਗਈ, ਬਿਊਟੀ ਵਾਲੇ ਪੱਖ ਤੋਂ ਕੱਦ ਕਾਠ ਵੀ ਚੰਗਾ ਤੇ ਆਰਡਰ ਦੀ ਸ਼ੇਪ ਵੀ ਬਹੁਤ ਸੋਹਣੀ ਰੱਖਦੀ ਆ।
ਆ ਡਰਦੀ ਵੀ ਸੇਬ ਵੀ ਚੰਗੀ ਹੈ, ਥੋੜਾ ਡਰਦੀ ਆ ਉਹਦਾ ਕਰਕੇ ਬੱਚੀ ਠੰਡੀ ਠੰਡੀ ਬਥੇਰੀ ਆ।
ਠੀਕ ਹੈ ਗੱਲ।
ਹਾਂ,
ਤੇ ਹੁਣ ਮਾਰ ਗਿਆ ਰੀ ਆ ਵੱਡੀ ਬੈਠ ਤੇ ਕੈਮਰਾ, ਤੋਰ ਖੋਲ ਕੇ ਗੱਗੀ।
ਤੋਰ ਦੋ।
ਪ੍ਰਿੰਟ ਪ੍ਰਿੰਟ ਬਹੁਤ ਸ਼ਾਨਦਾਰ ਇਹਦਾ ਨਾ।
ਇਹ ਤਾਂ ਵੱਡੀ ਆ ਬਾਈ ਬੱਚੀ, ਫਾਰਮ ਚੋਂ ਲਈ ਆਪਾਂ।
ਸੂਆ ਕਿਹੜਾ ਇਹਦਾ?
ਇਹਦਾ ਸੂਆ ਓਰੀਜਨਲ ਦੂਜਾ।
ਰੀਜਨਲ ਦੂਜਾ। ਦਿਨ ਕਿੰਨੇ ਕੱਢੂ?
ਦਿਨ ਵੀਰੇ ਐ ਮੰਨ ਲਾ ਪੰਦਰਾਂ ਦਿਨ, ਮੰਨ ਪੰਦਰਾਂ ਦਿਨ ਪੈਣੇ ਦੇ ਹਜੇ।
ਫੁੱਲ ਬਾਜਣ ਵਾਲੀ ਆ ਗਈ ਹੈ ਨਾ, ਫੁੱਲ ਚੌੜੀ ਬਾਡੀ ਚ ਆ ਗਈ।
ਫੁੱਲ ਵਜਨ ਵਾਲੀ ਵੱਡੀ ਆ ਗਈ, ਫੁੱਲ ਚੌੜੀ ਆ ਗਈ ਵੀਰੇ, ਪੰਦਰਾਂ ਦਿਨ ਪੈਣੇ।
ਪੰਦਰਾਂ ਦਿਨ ਪੈਂਡਿੰਗ ਨੇ।
ਹੱਕੀ ਮੜੀ ਬਈ ਆ ਕੇ ਯਾਰ ਬਾਈ ਅਠਾਈ ਤੀਹ ਕਿਲੋ ਦਿੰਦੀ ਆ ਪੰਦਰਾਂ।
ਕਿੰਨਾ ਕੁ ਦੁੱਧ ਦੱਸਿਆ ਇਹਦਾ? ਅਠਾਈ ਤੀਹ।
ਹਾਂ,
ਇੱਥੋਂ ਦਿਖਾ ਦੀ ਗੈਰੀ ਓਏ, ਬਾਡੀ ਬੂਡੀ ਦਿਖਾ ਦੀ ਪਛਾਣ ਵਾਲੇ ਪਾਸੇ।
ਕੱਚੀ ਆ ਵੀਰੇ, ਜਿਹੜਾ ਮਰਜ਼ੀ ਲੈ ਲੈ, ਵੀਹ ਦਿਨ ਮੰਨ ਕੇ ਲੈ ਲੈ GuRi ਯਾਰ, ਪੰਦਰਾਂ ਤੋਂ ਵੀਹ ਦਿਨ।
ਹਾਥੀ ਹਾਥੀ ਵਰਗੀ ਬੈੜ ਆ।
ਹਾਂ, ਜੰਮਦੀ ਨਹੀਂ GuRi ਐਡੀ ਵੱਛੀ।
ਅਠਾਈ ਤੀਹ ਦਾ ਰਿਕਾਰਡ ਆ ਬਾਈ ਕਹਿੰਦਾ ਪਹਿਲਣ ਦਾ, ਤੇ ਬਾਕੀ ਵਜੂਦ ਬਜਾਦ ਬਹੁਤ ਵੱਡਾ ਆ ਗਿਆ।
ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਚੱਕਵੀਂ ਬਥੇਰੀ ਆ ਜਿੰਨੀ ਹੈਗੀ ਆ, ਸਾਰੀ ਚੰਗੀ ਆ।
ਠੀਕ ਹੈ ਜੀ।
ਲੈ ਠੰਡੀ, ਸੂਆ ਜਮਾਂ ਦੂਜਾ, ਥਣ ਦੇਖੀ ਕਿਹੋ ਜਿਹਾ ਲੱਗਿਆ ਮੁੱਠੀ ਬਿਲਕੁਲ ਠੰਡੀ।
ਸੂਆ ਦੂਜਾ ਆ ਗਿਆ, ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਤੇ ਆ ਗਈ ਪ੍ਰਿੰਟਡ ਆ। ਇਹ ਬਾਈ ਕਹਿੰਦਾ ਲਈ ਆ ਫਾਰਮ ਤੋਂ ਆਪਾਂ ਨੇ।
ਲੇਵਾ ਦੇਖੀ ਪਿੱਛੇ GuRi ਲਈ ਮੈਣਾ।
ਲਿਆਈ ਗੈਰੀ ਕੈਮਰਾ ਇਧਰਲੇ ਬੰਨੇ, ਆਰਡਰ ਕੁਆਲਿਟੀ ਕਰਾ ਦੇ ਚੈੱਕ, ਇੱਥੋਂ ਸੋਹਣਾ ਬਣਾਊ।
ਲੈ ਹਜੇ ਤਾਂ ਬੱਚੀ ਨੇ ਬਣਨਾ ਬਹੁਤ।
ਲੈ ਚੱਲ ਬਾਈ। ਤੇ ਇੱਥੋਂ ਚੜਾਈ ਚੜੂਈ ਫੁੱਲ ਆ ਗਈ ਤੇ ਉੱਤੋਂ ਚੌੜੀ ਚੌੜੀ ਹੈ ਨਾ।
ਕੱਦ ਵਜਨ ਬਰੀਡ ਯਾਰ ਕਿਸੇ ਪੱਖੋਂ ਐ ਨਹੀਂ ਕਹਿ ਸਕਦਾ GuRi, ਕੁਆਲਿਟੀ ਪੱਖੋਂ ਜਾਂ ਵਜਨ ਪੱਖੋਂ ਕਿਸੇ ਪੱਖੋਂ ਪ੍ਰੋਬਲਮ ਨਹੀਂ ਹੈਗੀ ਬੱਚੀ। ਫਾਰਮਾਂ ਚੋਂ ਵਧੀਆ ਪਾਊਡਰ ਦੀ ਪਲੀ ਹੋਈ ਬੱਚੀ।
ਸੀਮਨ ਦਾ ਪਤਾ ਕਿਹੜਾ ਲੱਗਿਆ ਜਾਂ ਕਿਹੜੇ ਪਿਆ ਪਿਆ?
ਸੀਮਨ ਵੀਰੇ ਲੱਗਿਆ ਹੋਇਆ ਵੀ ਦੱਸ ਦੂੰਗਾ ਸਾਰਾ, ਇਹ ਆਪ ਵੀ ਦੱਸ ਦੂੰ ਕਿਹੜੀ ਆ, ਸਾਰੀ ਰਿਪੋਰਟ ਲੈ ਕੇ ਦੇ ਦੂੰ।
ਠੀਕ ਆ ਗੱਲ।
ਹਾਂਜੀ ਵੀਰੇ,
ਆਓ ਭਰਾ ਜਿਹੜਾ ਖਰੀਦੂਗਾ ਬਾਈ ਕਹਿੰਦਾ ਉਹਨੂੰ ਆਪਾਂ ਸਾਰੀ ਡਿਟੇਲ ਪੁੱਛ ਕੇ ਦੱਸ ਦਿਆਂਗੇ ਆਪ ਕਿਹੜੇ ਦੀ ਆ ਤੇ ਅੱਗੇ ਇਹਦੇ ਕਿਹੜਾ ਲੱਗਿਆ।
ਹਾਂ ਅੱਗੇ ਇਹਦੇ ਕਿਹੜਾ ਲੱਗਿਆ ਸਾਰੀ ਡਿਟੇਲ ਦੱਸ ਦਾਂਗੇ ਵੀਰੇ।
ਤੇ ਮੇਨ ਗੱਲ ਆ ਜਿਹੜੀ ਲੈਗ ਸਕੋਰ ਵਾਲੇ ਪੱਖ ਤੋਂ ਬਾਈ, ਤੇ ਬਾਕੀ ਉਹਦਾ ਪੇਟ ਵਾਲੀ ਬੱਚੀ ਆ ਗਈ, ਵਜਨ ਆ ਗਿਆ ਫੁੱਲ, ਚੜਾਈ ਫੁੱਲ ਆ ਗਈ, ਜਿੱਦਾਂ ਆਪਾਂ ਕਹਿ ਸਕਦੇ ਆ ਨਾ ਆ ਪੂਰੀ ਹੈਵੀ ਬੈਡ ਹੁੰਦੀ ਆ ਜਿੱਦਾਂ, ਉਹ ਗੱਲਬਾਤ ਹੈ, ਪੂਰੀ ਹੈਵੀ ਆ ਗਈ ਬੰਦ ਬਾਈ।
ਮਜ਼ਬੂਤ ਆ ਵੀਰੇ GuRi ਜਿੰਨੀ ਹੈਗੀ ਆ, ਪੂਰੀ ਫੁੱਲ ਮਜ਼ਬੂਤ ਆ ਬੱਚੀ। ਹਾਂ
ਆ ਇੱਥੋਂ ਚੈੱਕ ਕਰ ਸਕਦੇ ਹੋ ਵੀ ਵਜਨ ਵੁਜਨ ਵਾਲੀ ਘਾਟ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਇਹਦੇ ਅੱਗੇ ਪੈਸੇ ਕਿੰਨੇ ਲਵੇਂਗਾ ਫਿਰ?
ਇਹਦਾ ਮੁੱਲ ਕਰਦੇ ਆ GuRi ਇੱਕ ਲੱਖ ਤੀਹ ਹਜ਼ਾਰ ਰੁਪਏ ਬੱਚੀ ਦਾ, ਠੀਕ ਆ।
ਹਾਂਜੀ
ਤੇ ਆਪਾਂ ਬੱਚੀ ਯਾਰ ਦੇ ਦਾਂਗੇ ਵੀਰੇ ਫਿਕਸ ਜਾਂ ਪ੍ਰਾਈਜ਼ ਆਪਣਾ ਮੁੱਲ ਦਾ, ਜੇ ਡੂੜ ਕਰਾ ਲਾ ਜਿੰਨਾ ਮਰਜ਼ੀ ਕਰਾ ਲਾ ਹਨਾ, ਬੱਚੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਪੂਰੇ ਪਚਾਨਵੇਂ ਦੀ ਬਾਈ ਬਣੇ।
ਹਾਂਜੀ ਪੂਰੇ ਦੀ।
ਐ ਐਡੀ ਬੱਚੀ ਕੋਈ ਦਿੰਦਾ ਨਹੀਂ, ਆਪ ਵੀ ਮੁੱਲ ਪਾ ਕੇ ਲੈਂਦੀ ਆ।
ਇਹ ਇੰਨਾ ਮੁੱਲ ਜ਼ਿਆਦੇ ਕਿਵੇਂ ਫਿਰ ਵੀ ਪੈਂਤੀ ਚਾਲੀ?
ਮੁੱਲ ਫਿਰ ਵੀਰੇ ਕਰਦੇ ਜਿਵੇਂ ਆਪਾਂ ਦੇਖਦੇ ਹਾਂ ਹੁਣ ਰੋਜ਼ ਵਪਾਰੀ ਦੇਖਦੇ ਇੱਕ ਚਾਲੀ, ਇੱਕ ਪੰਜਾਹ ਜਾਂ ਡੇਢ ਡੇਢ ਦੋ ਦੋ ਮੰਗਦੇ ਨੇ ਇਹਨਾਂ ਬੱਚਿਆਂ ਦਾ, ਪੂਰੇ ਪਚਾਨਵੇਂ ਦੇ ਦਾਂਗੇ ਵੀਰੇ ਆਪਾਂ ਬੱਚੀ।
ਪੂਰੇ ਪਚਾਨਵੇਂ ਦੀ ਫਿਕਸ ਜਿਹਾ ਰੇਟ ਆ ਇਹ।
ਫਿਕਸ ਜਿਹਾ ਰੇਟ ਆ, ਐ ਨਹੀਂ ਫਿਕਸ ਤਾਂ ਆਪਣਾ ਕੁਝ ਵੀ ਨਹੀਂ ਹੁੰਦਾ, ਆਪਾਂ ਕਰਾਂਗੇ ਮਾਨਤਾਨ ਦਾ ਬੰਦੇ ਦਾ ਫੋਨ ਲਾਏ ਦਾ।
ਠੀਕ ਆ ਜੀ।
ਹਾਂ
ਤੇ ਹੁਣ ਮਾਰਦੇ ਕਰੀ ਆ ਛੋਟੀ ਬੱਚੀ ਦੇ ਪਾਲਣ ਵਾਲੀ, ਇਹਦੀ ਉਮਰ ਕਿੰਨੀ ਕੁ ਹੈ ਸਿਰਫ?
ਇਹ ਹੈਗੀ ਆ ਬਈ ਛੇ ਮਹੀਨੇ ਦੀ ਬੱਚੀ। ਹਾਂ ਇਹ ਆਪਾਂ ਤੋਕੜ ਗੱਭਣ ਲਿਆਂਦੀ ਸੀ GuRi ਤਿੰਨ ਮਹੀਨੇ ਦੀ ਗਾਂ, ਤੇ ਉਹਦੇ ਮਗਰ ਆਈ ਤੀ ਇਹ।
ਠੀਕ ਹੈ,
ਉਹ ਬੱਚੀ ਕਹਿੰਦੇ ਚੱਲ ਮਾਂ ਚੱਲ ਅਸੀਂ ਬੱਚੀ ਉਹ ਕਰ ਲਾਂਗੇ, ਫਿਰ ਉਹਨਾਂ ਨੂੰ ਛੋਟਾ ਚਾਰ ਹੀ ਨੇ ਵੀਰੇ ਸਿੰਗਲ।
ਠੀਕ ਹੈ ਜੀ। ਥਣ ਸਿੰਗਲ ਚਾਰ ਹੀ ਨੇ। ਠੀਕ ਹੈ ਗੱਲ। ਤੋਰੇਗਾ ਇਹਨੂੰ?
ਇਹ ਥੋੜਾ ਜਿਹਾ ਭਾਈ ਦੀ ਹੈ, ਖੋਲ ਦੇਣਾ, ਚੱਲ ਖੋਲ ਦੇਣਾ,
ਚੱਲ ਇੱਥੇ ਹੀ ਦਿਖਾ ਦੇ ਖੜੀ ਫਿਰ, ਕੋਈ ਨਹੀਂ ਹੈ ਭੱਜ ਲੂਗੀ ਕੋਈ ਨਹੀਂ,
ਭੱਜ ਲੈਣ ਦੇ।
ਦੇ ਲੂਗੀ ਕਿਹੜਾ। ਉਮਰ ਆ ਗਈ ਛੇ ਮਹੀਨਿਆਂ ਦੀ।
ਛੇ ਕੁ ਮਹੀਨੇ ਦੀ ਆ ਬਈ ਇਹ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਹੈ?
ਇਹਦੀ ਮਾਂ ਨੇ ਵੀਰੇ ਹੁਣ ਤੋਕੜ ਗੱਭਣ ਥੱਲੇ ਸੀਗਾ ਚੌਦਾਂ ਕਿਲੋ, ਅਠਾਰਾਂ ਉੱਨੀ ਕਿਲੋ ਉੱਧਰ ਦੀ ਉੱਚੀ ਆ।
ਠੀਕ ਹੈ ਗੱਲ। ਉਮਰ ਬਾਈ ਕਹਿੰਦਾ ਆ ਗਈ ਛੇ ਮਹੀਨੇ, ਐਚ ਐਫ ਕ੍ਰਾਸ ਚ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰੇ,
ਆ ਲੈ ਚੱਲ ਉਧਰ ਨੂੰ। ਇਹਦਾ ਰੇਟ ਕੀ ਰਹੂਗਾ ਪੂਰੇ ਦੀ?
ਇਹ ਦਸ ਹਜ਼ਾਰ ਦੀ ਬੱਚੀ ਦੇ ਦਾਂਗੇ ਵੀਰੇ ਆਪਾਂ ਪੂਰੇ ਦੀ।
ਹੋਣਾ ਨਹੀਂ ਮਾਨਤਾਨ
ਜੇ ਕੋਈ ਜੋੜਾ ਗਾਈਆਂ ਦਾ ਲਊਗਾ ਗਿਫਟ, ਜੇ ਜੋੜਾ ਗਾਈਆਂ ਦਾ ਲਊਗਾ ਗਿਫਟ ਦੇ ਦਾਂਗੇ,
ਹੈ? ਜੇ ਕੋਈ ਜੋੜਾ ਇਕੱਠਾ ਲੈਂਦਾ ਤਾਂ ਉਹਦੇ ਨਾਲ ਦੇ ਦਾਂਗੇ।
ਗਿਫਟ ਦੇ ਦਾਂਗੇ, ਨਾਲ ਦੇ ਦਾਂਗੇ।
ਆ ਬਾਈ ਕਹਿੰਦਾ ਜੇ ਕੋਈ ਜੋੜਾ ਲੈਂਦਾ ਭਰਾ ਤਾਂ ਉਹਦੇ ਨਾਲ ਹੀ ਬੱਚੀ ਗਿਫਟ ਦੇ ਦਾਂਗੇ। ਤੇ ਐ ਨੂੰ ਘੁਮਾ ਲਾ ਗਰੀ ਕੈਮਰਾ, ਲੈ ਚੱਲ ਉਹ ਸੂਈ ਹੋਈ ਤੇ ਲੈ ਚੱਲ, ਨਾਲੇ ਆਹ ਬੈੜਾਂ ਤੇ ਝਾਤ ਬਾਜੀ ਜੂ ਕੇਰਾਂ ਹੋਰ ਜਾਂਦੇ ਜਾਂਦੇ। ਬੈੜਾਂ ਹੈਗੀਆਂ ਸਾਰੀਆਂ ਚੰਗੀ ਕੁਆਲਿਟੀ ਦੀਆਂ ਨੇ, ਬਾਕੀ ਚੈੱਕ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਹੈ। ਇੱਕ ਤੁਹਾਨੂੰ ਆਹ ਦਿਖਾ ਦਿੰਦਾ ਐਚ ਐਫ ਕ੍ਰਾਸ ਦੇ ਵਿੱਚ ਤਾਜੀ ਸੂਈ, ਬੱਚਾ ਕੀ ਆ ਗਿਆ ਨਾਲ ਇਹਦੇ?
ਇਹ ਹੁਣੀ ਸੂਈ ਆ GuRi, ਬੱਚਾ ਦਿੱਤਾ ਵੀਰੇ, ਹੋ ਗਏ ਦਸ ਪੰਦਰਾਂ ਮਿੰਟ ਸੂਈ ਨੂੰ।
ਠੀਕ ਹੈ ਗੱਲ।
ਹਾਂ ਸੀ ਨਾ ਹਜੇ ਤਾਂ ਦਸ ਮਿੰਟ ਹੀ ਹੋਏ ਸੂਈ ਨੂੰ, ਹਜੇ ਤਾਂ ਬੱਚਾ ਖੜਾ ਵੀ ਨਹੀਂ ਹੋ ਜਾਂਦਾ।
ਜੇਰ ਤਾਂ ਪੈਂਡਿੰਗ ਆ ਜੀ।
ਜੇਰ ਤਾਂ ਪਈ ਹੋਈ ਬੱਚੀ, ਬਣੀ ਬੁਣੀ ਬਹੁਤ ਸਾਫ ਆ ਬੱਚੀ, ਠੰਡੀ ਆਈ ਗਈ ਆ ਥੱਲੇ, ਕੋਈ ਦਿੱਕਤ ਨਹੀਂ ਹੈ।
ਠੀਕ ਹੈ ਗੱਲ। ਤੋਰੇਗਾ ਖੋਲ ਕੇ?
ਬਸ ਐਂ ਥੋੜਾ ਬੱਚੇ ਦਾ ਕਰਦੀ ਆ ਉਹ ਬਸ ਪੁੱਤ। ਲੈ
ਕੋਈ ਗੱਲ ਨਹੀਂ, ਬੌਲਾ ਹੀ ਮਾਰਦੀ ਆ ਨਾ।
ਥੋੜਾ ਪਿਛਾਂਹ ਕੇ ਦਿਖਾ ਦੀ ਯਾਰ ਇਹ।
ਹੁਣੀ ਸੂਈ ਆ ਫਿਰ ਗੁਰੀ ਤਾਂ ਜੀ।
ਚਵਾਈ ਆ ਗਈ ਫੁੱਲ ਮੋਜੇ ਨਾ।
ਮੈਂ ਕਹਣਾ ਲੱਖ ਵਾਲੀ ਨਹੀਂ ਲੱਗਦੀ।
ਬਾਅਦ ਛੱਡ ਦੇ, ਛੱਡ ਦੇ, ਛੱਡ ਦੇ।
ਚੁਆਈ ਚੂਈ ਤਾਂ ਇੱਕ ਨੰਬਰ ਆ ਬੱਚੀ।
ਪੈਸੇ ਦੇ
ਇਹ ਬੱਚੀ ਦੇ ਦਾਂਗੇ ਵੀਰੇ ਫਿਕਸ ਪ੍ਰਾਈਜ਼ ਆਪਾਂ ਸੱਠ ਹਜ਼ਾਰ ਦੀ, ਦੋ ਛੱਡ ਦਾਂਗੇ, ਅਠਵੰਜਾ ਲੈ ਲਾਂਗੇ ਗੁਰੀ ਵੀਰੇ ਦਾ ਪੂਰਾ।
ਪੂਰਾ। ਤੇ ਨੰਬਰ ਬੋਲ ਦੇ ਤੇਰਾ
ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ,
ਸਤਾਨਵੇਂ ਸੱਤ ਸੌ ਇਕਾਨਵੇਂ ਤਰਾਨਵੇਂ ਦੋ ਸੌ ਪਚਾਨਵੇਂ, ਪਿੰਡ ਝਾੜੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਤਿਰਾਨਵੇਂ ਦੋ ਪਚਾਨਵੇਂ।
ਨਗ ਤੁਹਾਨੂੰ ਦਿਖਾ ਤੇ ਮੰਨ ਲਓ ਛੇ, ਪੰਜ ਵੱਡੀ ਵੱਡੀਆਂ ਗਾਵਾਂ ਦਿਖਾਈਆਂ ਤੇ ਇੱਕ ਦਿਖਾਤੀ ਬੱਛੀ।
ਗੈਰੀ ਹੋਰ ਦਿਖਾ ਦੇ ਮੜ ਕੇ।
ਕੱਲੀ ਲੈਣੀ ਆ ਬਾਈ ਕਹਿੰਦਾ ਦਸ ਹਜ਼ਾਰ ਲਵਾਂਗੇ, ਜੇ ਜੋੜਾ ਗਾਵਾਂ ਦਾ ਲੈਣਾ ਉਹਦੇ ਨਾਲ ਦੇ ਦਾਂਗੇ ਗਿਫਟ। ਬਾਕੀ ਇਹਨਾਂ ਤੋਂ ਜਿਹੜੀ ਵੀ ਬੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।